ਵਾਹਿਗੁਰੂ। ਸੱਚੀ ਤੇਰੀ।
ਗੁੱਡ ਮਾਰਨਿੰਗ ਦੋਸਤੋ, welcome to my vlog. ਔਰ ਟਾਈਮ 3:30 ਹੋ ਗਏ ਆ ਤੇ ਰਾਤ ਦੀ ਨੀਂਦ ਹੀ ਨਹੀਂ ਆਈ ਤੇ ਨਾ ਆਇਆ। ਅਲਾਰਮ ਲਾਇਆ ਸੀ ਸਵੇਰ ਵਾਸਤੇ, ਅਚਾਨਕ ਮੈਸੇਜ ਆਇਆ ਤੇ ਕੰਪਨੀ ਵਾਲਿਆਂ ਦਾ ਮੈਸੇਜ ਆ, ਕੰਪਨੀ ਵਾਲਿਆਂ ਦਾ ਮੈਸੇਜ। ਸੋ thank you company ਵਾਲਿਆਂ ਨੂੰ, ਉਹਦੇ ਨਾਲ ਜਾਗ ਮੇਰੀ ਆ ਗਈ ਆ। ਸੋ ਹੁਣ ਚੱਲੇ ਆ ਮਾਰਨਿੰਗ ਵਾਕ, ਅੱਜ ਰਨਿੰਗ ਕਰਨੀ ਹੈਗੀ ਆ ਤੇ ਜਾਨਾ ਵੀ ਉੱਠ ਗਿਆ ਵਾ, ਹੁਣ ਅਸੀਂ ਜਾਂਦੇ ਆ। ਤੇ ਹਾਂ, ਬਾਕੀ ਸਟੇਟਸ ਦੇਖਿਆ ਕਰੋ, ਸਭ ਕੁਝ ਕਲੀਅਰ ਹੈ, ਠੀਕ ਹੈ, ਕੋਈ ਗੱਲ ਨਹੀਂ। ਚਲੋ ਐਨੀਵੇ ਚੱਲੀਏ ਆਪਾਂ, ਫਿਰ ਦੇਖਦੇ ਹਾਂ, ਰਨਿੰਗ ਕਰਨੀ ਹੈਗੀ ਆ। ਆਹ ਦੇਖ ਲਓ ਮਨੇਰ ਦਾ ਟਾਈਮ। ਹੁਣ ਤਾਂ ਨੀਂਦ ਹੀ ਉੱਡ ਜਾਂਦੀ ਵਾ, ਨੀਂਦ ਆਉਂਦੀ ਨਹੀਂ। ਇਸੇ ਕਰਕੇ ਆਪਾਂ ਨੀਂਦ ਨੂੰ ਆਪਾਂ ਰਨਿੰਗ ਵੱਲ ਲਾ ਤਾ ਵਾ, ਥਕਾਵਟ ਕਰਕੇ ਨੀਂਦ ਆਏਗੀ। ਬਾਕੀ ਕੋਈ ਨਹੀਂ, ਕਹਿੰਦੇ ਆ ਰੱਬ ਤੇ ਆਸ ਹੋਏ ਤੇ ਸਭ ਕੁਝ ਠੀਕ ਹੋ ਜਾਂਦਾ, ਆਸ ਰੱਖਦੇ ਆ।
ऐसा शिखर पर्वत की भी नजरें उठे, आशाएं उम्मीदें, अब मुश्किल नहीं।
ਸੋ ਅੱਜ ਗਏ ਸੀ ਮਾਰਨਿੰਗ ਵਾਕ, ਰਨਿੰਗ ਵੀ ਕੀਤੀ, ਐਕਸਰਸਾਈਜ਼ ਵੀ ਕੀਤੀ ਆ ਤੇ ਆ ਗਏ ਆ ਘਰੇ। ਇੱਕ ਰੀਲ ਪਾਤੀ ਆ, ਸੋ ਉਹ ਵੀ ਦੇਖਣਾ ਜ਼ਰੂਰ, ਮੋਟੀਵੇਸ਼ਨਲ ਆ, ਸਪੋਰਟ ਕਰਿਓ। ਤੇ ਬਾਕੀ ਆਓ ਮੇਰਾ ਸੈਟਅਪ ਲੱਗਾ ਹੁੰਦਾ ਵਾ ਜਿੱਥੇ। ਇੱਕ ਵਾਰੀ ਫੇਰ ਕਹਿਣ ਲੱਗਾ ਵਾਂ ਕਿ ਵੇਟ ਆ, ਠੀਕ ਹੈ ਨਾ, ਗਲਤੀ ਹਮੇਸ਼ਾ ਇਨਸਾਨ ਕੋਲ ਹੀ ਹੁੰਦੀ ਆ, ਠੀਕ ਹੈ ਨਾ। ਸੋ ਗਲਤੀ ਨੂੰ ਸੁਧਾਰਨਾ ਵੀ ਕੰਮ ਇਨਸਾਨ ਦਾ ਹੀ ਹੁੰਦਾ ਵਾ, ਠੀਕ ਹੈ ਨਾ। ਸੋ ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ। ਤੋ ਸੋਚ ਸਮਝ ਕੇ ਠੀਕ ਹੈ ਨਾ? ਬਾਕੀ I have no complaint with you, ਠੀਕ ਹੈ। ਚਲੋ, ਬਾਕੀ ਗੱਲਾਂ ਬਾਅਦ ਚੋਂ ਕਰਦੇ ਹਾਂ। ਤੇ ਹੁਣ ਹੋ ਲਈਏ ਤਿਆਰ, ਫਿਰ ਕਰਨਾ ਵਾ ਆਪਾਂ ਪਾਠ, ਫਿਰ ਕਰਦੇ ਹਾਂ ਬ੍ਰੇਕਫਾਸਟ, ਫਿਰ ਕੰਮ ਤੇ ਜਾਣ ਦੀ ਤਿਆਰੀ। ਤੇ ਟਾਈਮ ਆਪਣੇ ਕੋਲ ਹੈਗਾ ਅੱਧਾ ਘੰਟਾ ਸਾਰਾ। ਅੱਜ ਆਪਣੇ ਕੋਲ ਫੀਲਡ ਵਰਕ ਹੈਗਾ ਬਹੁਤ ਜ਼ਿਆਦਾ, ਸੋ ਸ਼ਡਿਊਲ ਦੇਖਦੇ ਹਾਂ। ਉਹ ਹੁਣ ਕਰਨ ਲੱਗੇ ਆਪਾਂ ਬ੍ਰੇਕਫਾਸਟ, ਚਣੇ ਖਾਵਾਂਗੇ ਅੱਜ। ਸੋ ਕੰਮ ਨੂੰ ਨਿਕਲ ਗਏ ਆ, ਵਿਆਕੁ ਦਾ ਵੀ ਕਾਲ ਆ ਗਈ ਆ। ਸੋ ਅੱਜ ਟਾਈਮ ਨਾਲ ਹੀ ਨਿਕਲਾਂਗੇ ਤੇ ਤੇਲ ਘੱਟ ਹੈਗਾ ਵਾ, ਦੇਖਦੇ ਆ ਪਹੁੰਚ ਪਾਉਂਦਾ ਕਿ ਨਹੀਂ, ਤੇਲ ਵੀ ਪਵਾਉਣਾ ਵਾ। ਹੌਲੀ ਹੌਲੀ ਜਾਣ ਡਿਆ ਬਾਕੀ। ਤੇ ਮਜੀਠੀਆ ਵੀ ਟਾਈਮ ਨਾਲ ਆ ਗਿਆ ਵਾ।
ਸ਼ੱਕ ਕਰੋ ਜੇ ਦੂਸਰ ਹੋਵੇ, ਅੱਲਾ ਪਾਕੰ ਪਾਕ ਹੈ ਅੱਲਾ।
ਪੰਪ ਤੇ ਆ ਗਏ ਆ, ਪਹਿਲਾਂ ਪੈਟਰੋਲ ਪਵਾਉਂਦੇ ਆ। ਉਹ 100 ਦਾ ਪੈਟਰੋਲ ਆਪਾਂ ਕਰਾ ਲਿਆ ਵਾ ਤੇ ਬਾਕੀ ਦੇਖਦੇ ਹਾਂ। ਉਹ ਆਇਲ ਰੀਫਿਲ ਕਰਵਾ ਲਿਆ ਵਾ ਤੇ ਮੋਬਾਈਲ ਤੇ ਆਪਾਂ ਮੋਡ ਲਗਾਤਾ ਵਾ ਤਾਂ ਕਿ ਫੋਨਾਂ ਦਾ ਫਿਰ ਪਤਾ ਨਹੀਂ ਲੱਗਦਾ, ਇਹਦਾ ਕਸਟਮਰ ਨੂੰ ਜਿਹੜਾ ਵਾ ਮੈਸੇਜ ਚੱਲ ਜਾਏਗਾ। ਤੇ ਚਲੋ, ਆਪਣੇ ਕੋਲ ਪਾਸਬੁੱਕ, ਆਪਾਂ ਜਾ ਰਹੇ ਹਾਂ ਇੰਸਟਾਲ ਕਰਨ ਵਾਸਤੇ। ਚਲੋ ਬਾਕੀ ਇਹ ਆ ਗਏ ਆਪਾਂ ਸਾਈਡ ਤੇ, ਤੇ ਬਾਈਕ ਕਰ ਦਈਏ ਲੌਕ। ਪ੍ਰਿੰਟਰ ਇੰਸਟਾਲੇਸ਼ਨ ਸੀ, ਪ੍ਰਿੰਟਰ ਇੰਸਟਾਲ ਕਰਤਾ ਵਾ। ਬਾਕੀ ਹੁਣ ਟੈਸਟਿੰਗ ਡੈਮੋ ਪੇਜ ਆਪਾਂ ਲਗਾ ਕੇ ਚੈੱਕ ਕਰ ਲੈਂਦੇ ਆ। ਫਾਈਨਲੀ ਕਾਲ ਹੋ ਗਈ ਹੈ ਕੰਪਲੀਟ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸੀ ਬਟਾਲੇ। ਤੇ ਰਸਤੇ 'ਚ ਆਪਾਂ ਦੇਖਦੇ ਹਾਂ, ਟਾਈਮ ਲੱਗਾ ਤੇ ਆਪਾਂ ਘਰ ਤੇ ਜਾਂਦੇ ਹਾਂ।
ਸੋ ਅੱਜ ਪਹੁੰਚੇ ਹਾਂ ਗੁਰਦੁਆਰਾ ਫਲਾਹੀ ਸਾਹਿਬ, ਜੋ ਪਿੰਡ ਵਡਾਲਾ ਗ੍ਰੰਥੀਆਂ ਸਥਿਤ ਹੈਗਾ ਵਾ। ਸੋ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਹਾਂ। ਪਹਿਲਾਂ ਲਾਉਂਦੇ ਹਾਂ ਆਪਾਂ ਬਾਈਕ। ਸੋ ਇਹ ਪਾਰਕਿੰਗ ਸਟੈਂਡ ਹੈਗਾ ਇੱਥੇ। ਸੋ ਇਹ ਉਹ ਸਥਾਨ ਹੈ ਜਿਹੜਾ ਵਡਾਲਾ ਗ੍ਰੰਥੀਆਂ ਗੁਰਦੁਆਰਾ ਫਲਾਹੀ ਸਾਹਿਬ ਦੇ ਨਾਲ ਸਥਾਪਿਤ ਹੈਗਾ ਵਾ। ਤੇ ਸਿੱਖ ਧਰਮ ਦੇ ਪਹਿਲੇ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ ਤੇ ਉਹ ਆਪਣੇ ਵਿਆਹ ਪੁਰਬ ਤੋਂ ਅਗਲੇ ਦਿਨ ਹੀ ਇੱਥੇ ਠਹਿਰੇ ਸਨ ਤੇ ਉਹਨਾਂ ਵੱਲੋਂ ਜਿਹੜੀ ਫਲਾਹੀ ਦੇ ਬੂਟੇ ਦੀ ਜਿਹੜੀ ਇਹ ਦਾਤਣ ਕੀਤੀ ਗਈ ਸੀ ਤੇ ਅੱਜ ਉਹ ਫਲਾਹੀ ਦਾ ਪੇੜ ਜਿਹੜਾ ਵਾ ਲਗਾਇਆ ਗਿਆ ਵਾ। ਸੋ ਦੁਨੀਆ ਇਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਨ ਲਈ ਹੁੰਮ ਹੁਮਾ ਕੇ ਆਉਂਦੇ ਨੇ। ਸੋ ਗੁਰੂ ਕੇ ਲੰਗਰ ਦੀ ਸੇਵਾ ਵੀ ਇੱਥੇ ਚੱਲਦੀ ਆ। ਸੋ ਸੰਗਤ ਜਿਹੜੀ ਇੱਥੇ ਸੇਵਾ ਵੀ ਕਰਦੀਆਂ ਨੇ। ਸੋ ਇਹ ਸੀ ਗੁਰੂ ਘਰ ਦੇ ਦਰਸ਼ਨ, ਇੱਥੋਂ ਦੀ ਹਿਸਟਰੀ। ਸੋ ਹੁਣ ਜਾ ਰਹੇ ਹਾਂ ਆਪਾਂ ਕੰਮ ਤੇ। ਅੱਜ ਕੀਤੇ ਆਪਾਂ ਗੁਰੂ ਘਰ ਦੇ ਦਰਸ਼ਨ ਤੇ ਅੱਜ ਦੀ ਵੀਡੀਓ ਇੱਥੇ ਵਲੋਗ ਖਤਮ ਕਰਦਾ ਵਾਂ। ਫਿਰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Okay, bye, see you, tata, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।